ਕੀ ਕਹਿਣਾ ਚਾਹੁੰਦੇ ਤੁਸੀਂ, ਤੁਹਾਡੇ ਪਿੰਡ ਤੋਂ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ?
ਹਾਂਜੀ, ਅਹ ਮੈਂ ਦੱਸਣਾ ਚਾਹੁੰਦਾ ਜੀ, ਜਿਹੜੇ ਭਾਈ ਸਾਹਿਬ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਆਪਣੇ ਚੋਣ ਲੜ ਰਹੇ ਆ ਜੀ, ਇਹਨਾਂ ਦਾ ਜੀ ਬਹੁਤ ਹੀ ਵਧੀਆ ਇਹਨਾਂ ਨੂੰ ਰਿਸਪੌਂਸ ਮਿਲ ਰਿਹਾ ਜੀ। ਤੇ ਜਿੱਦਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਇੱਧਰ, ਇਹ ਸਾਡੇ ਇਕੱਲੇ ਪਿੰਡ ਦਾ ਹੀ ਇਕੱਠ ਆ ਜੀ। ਸਾਡੇ ਪਿੰਡ ਦੇ ਵਿੱਚੋਂ ਸੌ ਚੋਂ ਸੌ ਪਰਸੈਂਟ ਜਿਹੜੇ ਲੋਕ ਆ ਉਹ ਵੋਟ ਵੀ ਪਾਉਣਗੇ ਤੇ ਨਾਲ ਇਹਦੀ ਸਪੋਰਟ ਵੀ ਕਰ ਰਹੇ ਆ ਜੀ। ਕਿਸੇ ਤਰੀਕੇ ਨਾਲ ਵੀ ਜਿੰਨਾ ਜਿਹੜੇ ਵੋਟ ਵੀ ਪਾਉਣਗੇ ਤੇ ਉੱਦਾਂ ਵੀ ਸਪੋਰਟ ਦੇ ਵਿੱਚ ਵੀ ਸਾਰਾ ਪਿੰਡ ਉਤਰਿਆ ਹੋਇਆ ਜੀ।
ਜਿੱਦਾਂ ਪਿਛਲੀਆਂ ਸਰਕਾਰਾਂ ਅਮ, ਕਹਿ ਰਹੀਆਂ ਸੀ ਅਸੀਂ ਬਦਲਾਵ ਕੀਤਾ ਆ, ਜਿੱਦਾਂ ਬਦਲਾਵ ਚਾਹੁੰਦੇ ਸੀਗੇ, ਆਮ ਜਨਤਾ ਬਦਲਾਵ ਚਾਹੁੰਦੀ ਸੀ, ਆਮ ਆਦਮੀ ਪਾਰਟੀ ਨਾਲ ਕਿੰਨਾ ਕੁ ਤੁਹਾਨੂੰ ਬਦਲਾਵ ਮਿਲਿਆ ਸੀ ਜਾਂ ਨਹੀਂ ਮਿਲਿਆ, ਜੋ ਤੁਸੀਂ ਉਹ ਪਾਰਟੀ ਛੱਡ ਕੇ ਤੁਸੀਂ ਭਾਈ ਅੰਮ੍ਰਿਤਪਾਲ ਨਾਲ ਜੁੜੇ ਆ?
ਦੇਖੋ, ਇਹ ਇਹ ਉਮੀਦਵਾਰ ਜਿਹੜੇ ਹੈਗੇ ਜੀ, ਇਹ ਆਪਣੇ ਆਜ਼ਾਦ ਉਮੀਦਵਾਰ ਆ। ਇਹਦੇ ਵਿੱਚ ਆਪਾਂ ਕਿਸੇ ਪਾਰਟੀ ਨੂੰ ਜੇ ਨਾ ਜੋੜੀਏ ਤੇ ਆਪਣਾ ਇੱਕ ਫਰਜ਼ ਵਾ ਇਸ ਆਪਣੇ ਭਾਈ ਸਾਹਿਬ ਨੂੰ, ਜਿਨ੍ਹਾਂ ਤੇ ਝੂਠੇ ਮੁਕੱਦਮੇ ਦੇ ਕੇ ਇਹਨਾਂ ਨੂੰ ਅੰਦਰ ਕੀਤਾ ਗਿਆ, ਵੀ ਜੇ ਇਹ ਇਹਨਾਂ ਨੂੰ ਅ, ਇਹ ਜਿੱਤ ਪ੍ਰਾਪਤ ਵੱਡੀ ਲੀਡ ਨਾ ਕਰਨਗੇ ਤੇ ਇਹ ਫੇਰ ਬਾਹਰ ਆਉਣਗੇ ਤਾਂ ਵੀ ਫਿਰ ਇਹ ਅ, ਵਧੀਆ ਜੀ, ਯਾਨੀ ਕਿ ਇਹਨਾਂ ਨੇ ਨਸ਼ੇ ਛਡਾਊ ਅ, ਕੀਤਾ ਸੀ ਅ, ਸ਼ੁਰੂ, ਇਹ ਜਿਹੜੀ ਇਹਨਾਂ ਨੇ ਵਹੀਰ ਚਲਾਈ ਸੀ ਉਹ ਫਿਰ ਦੁਬਾਰਾ ਤੋਂ ਸ਼ੁਰੂ ਹੋਊਗੀ।
ਧੰਨਵਾਦ ਜੀ। ਅ, ਕੀ ਨਾਮ ਸਰ ਤੁਹਾਡਾ?
ਸਰ ਸੁਖਦੇਵ ਸਿੰਘ, ਪਿੰਡ ਦੰਦੂਪੁਰ, ਜ਼ਿਲ੍ਹਾ ਕਪੂਰਥਲਾ।
ਅ, ਸਰ, ਜੋ ਭਾਈ ਅੰਮ੍ਰਿਤਪਾਲ ਜੀ ਆਜ਼ਾਦ ਉਮੀਦਵਾਰ ਖੜੇ ਆ, ਤੁਹਾਡੇ ਪਿੰਡ ਚੋਂ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਪਿੰਡ ਦੰਦੂਪੁਰ ਭਗਤਪੁਰ ਦੇ ਵਿੱਚੋਂ ਸੌ ਪਰਸੈਂਟ ਹੁੰਗਾਰਾ ਮਿਲ ਰਿਹਾ ਔਰ ਇਹ ਹੁੰਗਾਰਾ ਇਕੱਲੇ ਇੱਕ ਪਿੰਡ ਦਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਹੁੰਗਾਰਾ ਮਿਲ ਰਿਹਾ। ਤੇ ਜਦੋਂ ਕੋਈ ਨਾ ਕੋਈ ਵੋਟਾਂ ਦੀ ਗੱਲ ਚੱਲਦੀ ਹੈ ਤਾਂ ਆਪ ਮੁਹਾਰੇ ਮੂੰਹ ਚੋਂ ਨਿਕਲ ਜਾਂਦਾ ਕਿ ਇਸ ਵਾਰ ਜਿਹੜੀ ਵੋਟ ਹੈ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਨੂੰ ਪਾਉਣੀ ਹੈ, ਨਾ ਕਿ ਕਿਸੇ ਸਿਆਸੀ ਆਗੂ ਨੂੰ ਪਾਉਣੀ ਹੈ, ਜੋ ਵਾਅਦੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ ਪਰ ਨਿਕਲਦਾ ਵਿੱਚੋਂ ਮੁੜ ਕੇ ਕੁਝ ਵੀ ਨਹੀਂ। ਜਿੱਦਾਂ ਇੱਕ ਬਹੁਤ ਪੁਰਾਣੀ ਇਹ ਕਹਾਵਤ ਵੀ ਹੁੰਦੀ ਸੀ, ਕਵੀ ਨੇ ਕਿਸੇ ਨੇ ਲਿਖਿਆ, ਪਤਾ ਨਹੀਂ ਕਿਹਦੀ, ਕਹਿੰਦਾ ਰਾਵੀ ਵਿੱਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਤੇ ਇੱਕ ਵਗੇ ਹੀ ਨਾ। ਉਹਦਾ ਯਾਨੀ ਕਿ ਮਤਲਬ ਵਿੱਚੋਂ ਕੁਛ ਵੀ ਨਹੀਂ, ਸਿਰਫ ਕਵਿਤਾ ਹੀ ਬਣ ਜਾਂਦੀ। ਇਹਨਾਂ ਦੇ ਜਿਹੜੇ ਲਾਰੇ ਆ ਉਹ ਸਿਰਫ ਲਾਰੇ ਰਹਿਣ ਦੇ ਵਿੱਚੋਂ ਕੁਛ ਵੀ ਨਹੀਂ ਨਿਕਲਦਾ। ਤੇ ਸੰਗਤ ਨੂੰ ਇਹ ਪੂਰੀ ਉਮੀਦ ਕੀ ਇੱਕ ਭਰੋਸਾ ਕਿ ਭਾਈ ਸਾਹਿਬ ਜੋ ਸਿਆਸਤ ਵਿੱਚ ਆਉਣਗੇ ਤੇ ਦੇਸ਼ ਦੀ ਨਕਸ਼ ਨੁਹਾਰ ਕੁਛ ਹੋਰ ਹੀ ਹੋਏਗੀ।
ਧੰਨਵਾਦ ਜੀ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਜੀ।
ਅ, ਜੋ ਭਾਈ ਅੰਮ੍ਰਿਤਪਾਲ ਜੀ ਅ, ਖਡੂਰ ਸਾਹਿਬ ਤੋਂ ਅ, ਲੋਕ ਸਭਾ ਚੋਣ ਆਜ਼ਾਦ ਉਮੀਦਵਾਰ ਲੜ ਰਹੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਤੇ ਫਿਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਈ ਸਾਹਿਬ ਨੂੰ ਅਸੀਂ ਪਿੰਡ ਵੱਲੋਂ, ਪਿੰਡ ਭਗਤਪੁਰ ਵੱਲੋਂ ਵੱਧ ਤੋਂ ਵੱਧ ਵੋਟਾਂ ਦੇ ਕੇ ਬਹੁਤ ਵੱਡੀ ਲੀਡ ਤੇ ਜਿਤਾਵਾਂਗੇ ਤੇ ਹਲਕਾ ਖਡੂਰ ਸਾਹਿਬ ਦੇ ਸਭ ਤੋਂ ਜੇਤੂ ਉਮੀਦਵਾਰ ਬਣਾ ਕੇ ਇੱਥੋਂ ਭੇਜਾਂਗੇ।
ਠੀਕ ਹੈ, ਧੰਨਵਾਦ ਜੀ। ਦੇ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਆ ਕਿ ਹੁਣ ਅਸਲ ਵਿੱਚ ਸਾਨੂੰ ਵਧੀਆ ਉਮੀਦ ਉਮੀਦਵਾਰ ਮਿਲਿਆ ਆ। ਅਸਲ ਵਿੱਚ ਹੁਣ ਸਾਡੀ ਵੋਟ ਪਾਉਣ ਦਾ ਕੋਈ ਫਾਇਦਾ ਹੋਣਾ ਵਾ, ਕਿਉਂਕਿ ਵੋਟਾਂ ਤਾਂ ਅਸੀਂ ਪਹਿਲਾਂ ਵੀ ਬਥੇਰੀਆਂ ਪਾਈਆਂ, ਅਹ ਵੱਖਰੇ ਵੱਖਰੇ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਪਰ ਕੋਈ ਵਾਅਦਾ ਸਾਡਾ ਪੂਰਾ ਨਹੀਂ ਹੋਇਆ ਹੈਗਾ। ਹੁਣ ਸਾਨੂੰ ਸਾਡੇ ਵੀਰ ਅੰਮ੍ਰਿਤਪਾਲ ਸਿੰਘ ਤੋਂ ਬਹੁਤ ਹੀ ਆਸਾਂ ਨੇ ਤੇ ਅਹ, ਅਸੀਂ ਆਸ ਕਰਦੇ ਹਾਂ ਕਿ ਜ਼ਰੂਰ ਹੀ ਉਹ ਜਿੱਤ ਜਿੱਤਣਗੇ ਤੇ ਸਾਡੀਆਂ ਜਿਹੜੀਆਂ ਵਾ ਜੋ ਵੀ ਅਸੀਂ ਉਹਨਾਂ ਤੋਂ ਉਮੀਦ ਉਮੀਦ ਰੱਖਦੇ ਹਾਂ ਹਨਾ, ਤੇ ਉਹ ਸਾਰੀਆਂ ਸਾਡੀਆਂ ਪੂਰੀਆਂ ਹੋਣਗੀਆਂ। ਤੇ ਅਸੀਂ ਹੁਣ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਓ ਰ- ਰਲ ਕੇ ਅਸੀਂ ਆਪਣੇ ਵੀਰ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਪਾਈਏ ਤੇ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਜ ਕੇ ਫਤਿਹ ਬੁਲਾਵੇ।
ਜੋ ਗੱਜ ਕੇ ਫਤਿਹ ਬੁਲਾਵੇ, ਉਹ ਸੋ ਨਿਹਾਲ ਹੋ ਜਾਵੇ। ਨੀਲੇ ਦੇ ਸ਼ਾਹ, ਕਲਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
Thank you. ਆਇਆ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਪੰਜਾਬ ਦਾ ਕੁਝ ਸੁਧਾਰ ਹੋਣਾ ਚਾਹੀਦਾ।
ਤੁਹਾਡੇ ਪਿੰਡ ਤੋਂ ਕਿੰਨਾ ਕੁ ਭਰਵਾਂ ਹੰਗਾਰਾ ਮਿਲ ਰਿਹਾ? ਕਿੰਨਾ ਕੁ ਭਰਵਾਂ ਹੰਗਾਰਾ ਮਿਲ ਰਿਹਾ?
ਮਿਲੂਗਾ ਮਿਲੂਗਾ, ਸਾਰਿਆਂ ਨੇ ਦੇਖ ਹੀ ਲਈ ਕਿੱਦਾਂ ਦੀਆਂ ਪਾਰਟੀਆਂ ਕੀ ਅੱਗੇ ਕਰ ਗਈਆਂ ਵਾ, ਦੇਖ ਹੀ ਲਿਆ ਸਾਰਿਆਂ ਨੇ, ਆਪੇ ਹੁਣ ਮਿਲੂਗਾ ਹੀ।
ਠੀਕ ਹੈ ਜੀ, ਧੰਨਵਾਦ।